ਆਹ ਜਿਹੜਾ ਸ਼ੈੱਡ ਬਣਿਆ ਹੋਇਆ, ਸਣੇ ਬਾਂਸ, ਸਣੇ ਲੋਹਾ, ਸਣੇ ਲੇਬਰ, ਸਣੇ ਸਾਰਾ ਮਿਸਤਰੀ ਦਾ ਖਰਚਾ ਤੇ ਪੱਕਾ ਹੋ ਉੱਤੇ ਸੀਮੈਂਟ ਪਾ ਕੇ ਢਾਈ ਲੱਖ ਰੁਪਈਆ ਛੱਤ ਦਾ ਖਰਚਾ ਆਇਆ।
ਹਾਂਜੀ, ਉਹਦੇ ਵਿੱਚ ਦੋ ਚੀਜ਼ਾਂ, ਮਿੱਟੀ ਤੇ ਸਮੀ ਸੀਮੈਂਟ ਮਾਲਕ ਦਾ ਹੁੰਦਾ।
ਹੂੰ ਹੂੰ ਤੇ ਮਿੱਟੀ ਤੇ ਸੀਮੈਂਟ ਮਾਲਕ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਰ
ਤੇ ਇੱਕ ਵਾਰੀ ਆਪਾਂ ਫੇਰ ਇਸ ਬੰਦੇ ਦੇ ਕੋਲੇ ਪਹੁੰਚ ਚੁੱਕੇ ਆਂ। ਇਹ ਬੰਦਾ ਫੇਮਸ ਵੀ ਬਹੁਤ ਹੈ ਤੇ ਕੀ ਹੁੰਦਾ ਉਹ ਬਦਨਾਮ ਵੀ ਬਹੁਤ ਹੈ, ਬਦਨਾਮ ਵੀ ਬਹੁਤ ਹੈ ਤੇ ਫੇਮਸ ਵੀ ਬਹੁਤ ਹੈ।
ਬਦਨਾਮ ਬਾਈ, ਫੇਮਸ ਦੇ ਨਾਲ ਬਦਨਾਮ ਹੋ ਗਿਆ।
ਤੇ ਇਹ ਬਾਈ ਹੈਗਾ ਜੀ ਆਪਣਾ ਬੁੱਟਰ, ਬੁੱਟਰ ਸਰੀ ਇਹਨਾਂ ਦਾ ਪਿੰਡ ਹੈ। ਤੇ ਇਹ ਬਾਈ ਜੀ ਕਰਦੇ ਆ ਆਹ ਸ਼ੈੱਡ ਬਣਾਉਣ ਦਾ ਕੰਮ। ਤੇ ਬਾਈ ਲੋਕ ਤੁਹਾਡੇ ਤੇ ਉਂਗਲਾਂ ਵੀ ਬਹੁਤ ਚੱਕਦੇ ਵੀ ਏਦੂ ਤਾਂ ਬਾਈ ਇਹ ਏਦੂ ਤਾਂ ਬੰਦਾ ਲੈਂਟਰ ਪਾ ਲੇ ਹਨਾ, ਵੀ ਇਹ ਮਜ਼ਬੂਤ ਨਹੀਂ ਰਹਿੰਦਾ ਜਾਂ ਉਹ ਨਹੀਂ ਰਹਿੰਦਾ, ਇਹਨੂੰ ਸਿਉਂਖ ਲੱਗ ਜਾਂਦੀ ਆ। ਇਹ ਸਾਰੀਆਂ ਗੱਲਾਂ ਵੀ ਆਪਾਂ ਦੱਸਣੀਆਂ। ਸ਼ੈੱਡ ਦੀ ਗੱਲ ਵੀ ਆਪਾਂ ਕਰਨੀ ਹੈ ਵੀ ਇਹ ਤੇ ਖਰਚਾ ਕਿੰਨਾ ਕੁ ਆ ਜਾਂਦਾ, ਇਹਨੂੰ ਬਣਾਉਣ ਦਾ ਬੈਨੀਫਿਟ ਕੀ ਹੈ। ਬੈਨੀਫਿਟ ਆਪਾਂ ਨੂੰ ਦਿਸੀ ਜਾਂਦਾ ਵੀ ਜਾਨਵਰਾਂ ਵਾਸਤੇ ਤਾਂ ਆਹੀ ਚੀਜ਼ ਚਾਹੀਦੀ ਆ। ਜਿੰਨਾ ਚਿਰ ਬੰਦਾ ਸ਼ੈੱਡ ਆ ਕੇ ਨਹੀਂ ਦੇਖਦਾ ਉਹਨੂੰ ਨਹੀਂ ਯਕੀਨ ਹੁੰਦਾ, ਕਿਉਂਕਿ ਵੀਡੀਓ ਤੇ ਤਾਂ ਗੱਲਾਂ ਵੀਡੀਓ ਤੇ ਹੀ ਹੁੰਦੀਆਂ।
ਹੂੰ ਹੂੰ
ਆਪਾਂ ਇਸ ਟਾਈਮ ਖੜੇ ਆ ਚੱਕ ਸੈਦੋਕਿਆਂ ਵਾਲੇ ਦੇ ਵਿੱਚ ਕਿੰਗ ਗੋਟ ਫਾਰਮ ਦੇ ਉੱਤੇ। ਜ਼ਿਲ੍ਹਾ ਹੈਗਾ ਫਾਜ਼ਿਲਕਾ ਤੇ ਏਰੀਆ ਹੈਗਾ ਇਹ ਜਲਾਲਾਬਾਦ ਦਾ, ਹਨਾ।
ਹੂੰ
ਵੀ ਕਿਸੇ ਬੰਦੇ ਨੇ ਆ ਕੇ ਫਾਰਮ ਦੇਖਣਾ ਹੋਵੇ ਦੇਖ ਵੀ ਸਕਦਾ।
ਹਾਂਜੀ,
ਤੇ ਬਾਈ ਨੇ ਫਾਰਮ ਵਾਲੀਆਂ ਵੀ ਰੀਝਾਂ ਲਾਈਆਂ, ਚੀਕਨੀ ਮਿੱਟੀ ਲਾਈ ਵੀ ਹੈ ਕੰਧਾਂ ਤੇ ਵੀ, ਕੰਧਾਂ ਭਾਵੇਂ ਪੱਕੀਆਂ। ਤੇ ਹੁਣ ਬਾਈ ਆਪਾਂ ਗੱਲ ਕਰਦੇ ਹਾਂ ਸ਼ੈੱਡ ਦੀ। ਇਹ ਜਿਹੜਾ ਸ਼ੈੱਡ ਆ ਇਹ ਕਿੰਨੇ ਬਾਈ ਕਿੰਨੇ ਦਾ ਸ਼ੈੱਡ ਹੈ, ਏਰੀਆ ਕਿੰਨਾ ਹੈ ਇਹਦੇ ਵਿੱਚ ਟੋਟਲ?
ਇਹ ਸ਼ੈੱਡ ਬਾਈ ਹੈਗਾ ਸੌ ਫੁੱਟ ਲੰਬਾ ਤੇ ਬਾਈ ਤੋਂ ਸਾਢੇ ਬਾਈ ਤੇਈ ਫੁੱਟ ਚੌੜਾ।
ਹੂੰ ਠੀਕ ਹੈ।
ਠੀਕ ਆ, ਸ਼ੈੱਡ ਬਾਈ ਮੰਨ ਕੇ ਚੱਲੋ ਬਾਈ ਤੇਈ ਸੌ ਸਕੁਅਰ ਫੁੱਟ ਦਾ ਸ਼ੈੱਡ ਆ।
ਹੂੰ
ਗੱਲ ਕਰਦੇ ਆਪਾਂ ਲੈਂਟਰ ਪਾਉਣ ਦੀ ਬਾਈ, ਲੈਂਟਰ ਨਾਲ ਤੇ ਇਹ ਕੰਪੈਰੀਜ਼ਨ ਕਰ ਲਓ। ਬਾਕੀ ਕੰਮ ਕਰਦਿਆਂ ਤੋਂ ਹੀ ਨੌਲੇਜ ਕੰਮ ਚ ਆਉਂਦੀ ਹੈ ਬਾਈ, ਕੋਈ ਵੀ ਕੰਮ ਕਰ ਲੇ, ਠੀਕ ਆ।
ਹੂੰ ਹੂੰ
ਇਹ ਅੱਜ ਤੋਂ ਪਹਿਲਾਂ ਦੋ ਸਾਲ ਕੰਮ ਕਿੱਥੇ, ਅੱਜ ਅੱਜ ਆਪਣੇ ਕੋਲੇ ਵਿਦ ਮਟੀਰੀਅਲ ਕੰਮ, ਲੋਹਾ, ਰੰਗ, ਬਾਂਸ, ਆ ਡਿਜ਼ਾਈਨ, ਉੱਪਰ ਇਹਦੇ ਜੋ ਵੀ ਕਾਨਾ ਪੈਂਦਾ।
ਹੂੰ ਹੂੰ
ਹੁਣ ਇਹਦੇ ਵਿੱਚ ਆਪਾਂ ਬਬਲ ਸ਼ੀਟ ਵੀ ਪੈਣ ਲੱਗ ਪਈ।
ਹੂੰ
ਬਾਕੀ ਹੁਣ ਆਪਾਂ ਇਸ ਕੰਮ 'ਚ ਤਾਂ ਪਾਈ ਨਹੀਂ, ਪਰ ਹੁਣ ਆਪਣੇ ਕੋਲ ਜਿਹੜੇ ਅਗਲੇ ਕੰਮ ਆ ਸਾਰੇ ਬਬਲ ਸ਼ੀਟ ਪਾ ਕੇ ਉੱਪਰ ਮਿੱਟੀ ਪਾ ਕੇ ਪੱਕੇ ਕਰਨ ਤੱਕ ਦਾ ਆਪਣਾ ਪ੍ਰੋਸੈਸ ਆ।
ਹੂੰ
ਜਿਹੜੇ ਸ਼ੈੱਡ ਦੀ ਆਪਾਂ ਗੱਲ ਕਰਦੇ ਤੁਸੀਂ ਲੈਂਟਰ ਦੇ ਬਰਾਬਰ ਜਾਣ ਦੀ, ਉਹ ਬਾਈ ਯਾਰ ਚੁਆਇਸ ਆ, ਮੇਰਾ ਕੰਮ ਆ, ਮੈਂ ਉਹਦੇ ਕੰਮ ਨੂੰ ਸਲਾਹ ਤਾਂ ਕਰਨੀ ਹੀ ਕਰਨੀ ਆ ਨਾ।
ਹੂੰ
ਜਾ ਕੇ ਮੇਰਾ ਕੰਮ ਚੈੱਕ ਕਰੋ, ਜਿਹਨੂੰ ਪਸੰਦ ਆ ਤਾਂ ਕਰਾ ਲਓ ਯਾਰ ਬਾਈ, ਨਹੀਂ ਪਸੰਦ ਨਾ ਕਰਾਓ।
ਹੂੰ ਹੂੰ ਹੂੰ
ਉਂਗਲਾਂ ਚੱਕਣ ਨਾਲੋਂ ਮੇਰਾ ਕੰਮ ਆ, ਮੈਂ ਆਪਦੇ ਕੰਮ ਨੂੰ ਮਾੜਾ ਨਹੀਂ ਕਹਿੰਦਾ ਬਾਈ।
ਹੂੰ ਇਹ ਤਾਂ ਹੈ।
ਠੀਕ ਆ,
ਨਹੀਂ, ਇਹਦੇ ਵਿੱਚ ਲੈਂਟਰ ਦਾ ਕੰਪੈਰੀਜ਼ਨ ਲੋਕ ਤਾਂ ਕਰਦੇ ਆ ਨਾ ਵੀ ਲੈਂਟਰ ਤੁਸੀਂ ਕਿਉਂ ਨਹੀਂ ਪਾਇਆ। ਵੀ ਮੈਂ ਆਪਦੀ ਓਪੀਨੀਅਨ ਦੱਸਾਂ, ਦੇਖੋ ਮੈਨੂੰ ਕੋਈ ਉਵੇਂ ਹੈ ਨਹੀਂ ਹਨਾ, ਸਾਰੇ ਬੰਦਿਆਂ ਦੀ ਆਪਦੀ ਆਪਦੀ ਰਾਏ ਹੁੰਦੀ ਆ। ਵੀ ਮੇਰਾ ਤਾਂ ਇਹ ਮੰਨਣਾ ਵੀ ਲੈਂਟਰ ਕਈ ਲੋਕ ਤਾਂ ਨਹੀਂ ਪਾਉਂਦੇ ਕਿਉਂਕਿ ਜਾਨਵਰਾਂ ਵਾਸਤੇ ਜਿਹੋ ਜਿਹਾ ਆਪਾਂ ਨੂੰ ਕੀ ਕਹਿੰਦੇ ਹੁੰਦੇ ਆ ਉਹਨੂੰ ਮਾਹੌਲ, ਵੀ ਜਾਨਵਰਾਂ ਨੂੰ ਜਿਹੜਾ ਮਾਹੌਲ ਚਾਹੀਦਾ ਹੈ ਨਾ ਉਹ ਮਾਹੌਲ ਐਸੇ ਸ਼ੈੱਡ ਦੇ ਵਿੱਚ ਹੀ ਬਣਦਾ, ਕਿਉਂਕਿ ਇਹ ਗਰਮੀਆਂ 'ਚ ਠੰਡਾ ਰਹਿੰਦਾ ਤੇ ਸਿਆਲ ਦੇ ਵਿੱਚ ਇਹ ਰਹਿੰਦਾ ਗਰਮ।
ਠੰਡਾ ਰਹਿੰਦਾ ਬਾਈ ਇਹ ਸਿਆਲ ਦੇ ਵਿੱਚ ਮਾਹੌਲ।
ਤੇ ਬਾਕੀ ਇਹ ਕੁਦਰਤ ਨਾਲ ਜੁੜੀ ਵੀ ਚੀਜ਼ ਆ, ਕਿਉਂਕਿ ਬਾਂਸ ਪਾਇਆ ਵਾ ਇਹਦੇ ਉੱਤੇ, ਉੱਤੇ ਇਹਦੇ ਸਰ ਪਾਏ ਹੋਏ ਆ ਹਨਾ।
ਹੂੰ
ਤੇ ਇਸੇ ਕਰਕੇ ਬਾਕੀ ਵੀ ਕੰਪੈਰੀਜ਼ਨ ਆਪਾਂ ਕਿਸੇ ਦਾ ਕਿਸੇ ਚੀਜ਼ ਨਾਲ ਨਹੀਂ ਕਰ ਸਕਦੇ। ਅੱਜ ਕੱਲ੍ਹ ਹੁਣ ਆਪਾਂ ਕੋਈ ਫੋਨ ਲੈਂਦੇ ਆ, ਫੋਨ ਬਈ ਲੱਖ ਰੁਪਈਏ ਦਾ ਵੀ ਆਉਂਦਾ, ਫੋਨ ਦਸ ਹਜ਼ਾਰ ਦਾ ਵੀ ਆਉਂਦਾ।
ਸਹੀ ਆ।
ਗੱਲ ਤਾਂ ਬਾਈ ਆ ਸਮਝਣ ਦੀ ਲੋੜ ਆ।
ਤੇ ਜੇ ਹੁਣ ਕੋਈ ਬੰਦਾ ਫੋਨ ਲੱਖ ਰੁਪਏ ਦਾ ਲਿਆਊਗਾ, ਉਹਨੂੰ ਲੋਕ ਕਹਿਣਗੇ ਤੂੰ ਮੋਟਰਸਾਈਕਲ ਹੀ ਲੈ ਲੈਂਦਾ, ਹਨਾ?
ਉਹ ਗੱਲ ਉਹ ਯਾਰ ਕੰਪੈਰੀਜ਼ਨ ਚ।
ਤੇ ਉਹ ਹੁਣ ਉਹ ਉਹ ਬੰਦੇ ਨੂੰ ਪਤਾ ਵੀ ਉਹਨੂੰ ਫੋਨ ਦੀ ਲੋੜ ਹੈ ਕਿ ਮੋਟਰਸਾਈਕਲ ਦੀ ਲੋੜ ਆ।
ਹਾਂ, ਹੁਣ ਬਾਈ ਆਪਾਂ ਗੱਲ ਕਰਦੇ ਆਂ, ਗੱਲ ਕਰਦੇ ਕਹਿੰਦੇ ਵੀ ਤੇਰਾ ਰੇਟ ਬਹੁਤ ਜ਼ਿਆਦਾ ਆ, ਠੀਕ ਆ ਬਾਈ ਯਾਰ ਇਦੂ ਹਲਕਾ ਕੰਮ ਕਰਨ 'ਚ ਨਹੀਂ ਫਾਇਦਾ, ਬਾਅਦ ਚ ਥੱਲੇ ਡਿੱਗ ਪੈਂਦੇ ਸ਼ੈੱਡ, ਠੀਕ ਆ।
ਹੂੰ ਹੂੰ
ਉਹ ਗਲਤੀ ਕਿੱਥੇ ਹੁੰਦੀ ਆ? ਮਾਲਕਾਂ ਦੀ ਗਲਤੀ, ਕਸੂਰ ਆ ਜਾਂਦਾ ਮਿਸਤਰੀ ਦਾ, ਜਿਹਦੇ ਕਰਕੇ ਆਪਾਂ ਲੋਹਾ ਵੀ ਆਪਦਾ ਕੀਤਾ ਵਿਆ, ਠੀਕ ਆ, ਸਾਰੀ ਆਪਾਂ ਜ਼ਿੰਮੇਵਾਰੀ ਚੱਕ ਦਿਆਂਗੇ।
ਹੂੰ ਹੂੰ ਹੂੰ
ਕਹਿੰਦੇ ਵੀ ਸਿਉਂਕ ਲੱਗਣ ਦਾ ਕਾਰਨ, ਸਿਉਂਕ ਨਹੀਂ ਇਸ ਬਾਂਸ ਨੂੰ ਲੱਗਦੀ, ਸਿਉਂਕ ਦੇ ਨਾਲ ਨਾ ਉੱਲੀ ਜੀ ਪੈ ਜਾਂਦੀ ਚਿੱਟੇ ਰੰਗ ਦੀ। ਜਦੋਂ ਆਪਾਂ ਕਲੋਰੋਸੈਪਰ, ਇਸ ਵਾਰੀ ਇੰਨੇ ਮੀਂਹ ਆਏ ਬਾਈ, ਸਲਾਬ ਕਾਰਨ ਮਾੜਾ ਮੋਟਾ ਹੋ ਸਕਦਾ, ਕਿਉਂਕਿ ਬਾਈ ਸਾਰੇ ਕੰਮਾਂ ਦੇ ਵਿੱਚ ਨਾ ਕੋਈ ਵੀ ਕੰਮ ਆ, ਹਰ ਕੰਮ ਦੇ ਵਿੱਚ ਯਾਰ ਬਾਈ ਕੋਈ ਨਾ ਕਿਤੇ ਸੌ ਕੰਮ ਚੋਂ ਇੱਕ ਅੱਧਾ ਕੰਮ ਤਾਂ ਮਾੜਾ ਮੋਟਾ ਹੋ ਸਕਦਾ।
ਹੂੰ
ਬਾਕੀ ਕੰਮ ਬਾਈ ਯਾਰ ਕਿਉਂਕਿ ਮਸ਼ੀਨਰੀ ਆ, ਮਸ਼ੀਨਰੀ ਚੱਲਦੀ ਖਰਾਬ ਹੋ ਜਾਂਦੀ, ਆਪਣਾ ਕੰਮ ਕੰਮ 'ਚ ਵੀ ਉਤਾਰ ਚੜਾਅ ਆਉਂਦਾ ਹੀ ਰਹਿੰਦਾ, ਰੇਟ ਵੀ ਵੱਧ ਘੱਟ ਹੁੰਦੇ ਰਹਿੰਦੇ ਆ।
ਕਮੀ ਹੁੰਦੀ ਹੈ। ਹੂੰ
ਪਰ ਗੱਲ ਇੰਨੀ ਕੁ ਆਪਾਂ ਕਰ ਦਿਆਂਗੇ ਵੀ ਆਪਾਂ ਆਪਦੇ ਵੱਲੋਂ ਪੂਰੀ ਜੀ ਜਾਨ ਲਾ ਕੇ ਕੰਮ ਕਰਦੇ ਆ, ਜਿੰਨਾ ਕੰਮ ਕਰਦੇ ਆ ਸਾਫ਼ ਸੁਥਰਾ ਕਰਦੇ ਆ।
ਹੂੰ
ਇਸ ਵਾਰੀ ਆਪਣੇ ਕੋਲੇ ਲੇਬਰ ਦੀ ਪ੍ਰੋਬਲਮ ਕਰਕੇ ਥੋੜੀ ਜੀ ਕੰਮ ਤੇ ਪ੍ਰੋਬਲਮ ਆ ਰਹੀ ਹੈ। ਬਦਨਾਮ ਦੀ ਜਿਹੜੀ ਗੱਲ ਤੂੰ ਕੀਤੀ ਬਾਈ, ਲੇਬਰ ਦੀ ਸਮੱਸਿਆ ਕਾਰਨ ਬਦਨਾਮ ਹੋ ਰਹੇ ਆ, ਪਰ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਲੇਬਰ ਵੀ ਫੁੱਲ ਕਰ ਦੇਣੀ ਹੈਗੀ, ਕਿਉਂਕਿ ਆਪਾਂ ਐਡ ਪਾ ਦੇਣੀ ਆ, ਠੀਕ ਆ, ਵੀ ਬਾਈ ਸਾਨੂੰ ਵੈਲਡਰ ਚਾਹੀਦੇ ਆ ਤੇ ਆਪਣਾ ਉੱਪਰਲੇ ਕੰਮ ਕਰਨਾ ਚਾਹੀਦੇ ਆ, ਜੋ ਵੀ ਆਪਾਂ ਬਣਦਾ ਉਹ ਆਪਾਂ ਕਰਦੇ ਆ।
ਹੂੰ ਹੂੰ
ਰੇਟ ਦੀ ਗੱਲ ਆ, ਰੇਟ ਆਪਾਂ ਲੋਹੇ ਸਮੇਤ ਦਾ ਬਣਾ ਕੇ ਆਪਾਂ ਸਕੁਅਰ ਫੁੱਟ ਦੱਸ ਦਿਆਂਗੇ ਇੰਨੇ ਰੇਟ ਪੈਂਦੇ, ਜੇ ਕਿਸੇ ਦਾ ਮਨ ਮੰਨਦਾ ਕਰਾ ਲੈਣ ਕੰਮ, ਕਿਉਂਕਿ ਬਹੁਤ ਵੱਡੇ ਆ ਆਪਣੇ ਕੋਲ, ਪੰਜਾਬ ਬਹੁਤ ਵੱਡਾ ਗਾ, ਰਾਜਸਥਾਨ ਬਹੁਤ ਵੱਡਾ, ਉਹ ਆਪਾਂ ਨੂੰ ਕੰਮ ਤਾਂ ਮਿਲ ਹੀ ਜਾਣਾ ਨਾ, ਕੰਮ ਦੀ ਕੁਆਲਿਟੀ ਆਪਾਂ ਦੇਵਾਂਗੇ, ਕੰਮ ਨਹੀਂ ਮੁੱਕਦਾ ਗਾ।
ਹੂੰ ਹੂੰ
ਬਾਕੀ ਆ ਗੱਲਾਂ ਕਰਨ ਵਾਲੇ ਕਰੀ ਜਾਂਦੇ, ਫੋਨ ਤੇ ਬਹਿ ਕੇ ਕਰਨੀਆਂ ਉਹਨਾਂ ਨੇ ਤਾਂ ਬਾਈ ਉਹਨਾਂ ਕਿਹੜਾ ਵੇਖਣਾ ਕੁਛ।
ਤੇ ਬਈ ਆਹ ਸ਼ੈੱਡ ਕਿੰਨਾ ਏਰੀਆ ਦੱਸਿਆ ਸੀ ਤੁਸੀਂ?
ਇਹ ਬਾਈ ਤੇ ਬਾਈ ਸੌ ਤੋਂ ਤੇਈ ਸੌ ਸਕੁਅਰ ਫੁੱਟ ਦੇ ਵਿੱਚ ਆ। ਤੇ ਯਾਰ ਬਾਈ ਸਾਰਾ ਖਰਚਾ ਢਾਈ ਲੱਖ ਰੁਪਈਆ।
ਹੂੰ ਤੇ ਇਹਦਾ ਖਰਚਾ ਕਿੰਨਾ ਕੁ ਆ ਗਿਆ ਫਿਰ? ਛੱਤ ਛੱਤ ਦਾ?
ਛੱਤ ਛੱਤ ਸਣੇ ਲੋਹਾ, ਸਣੇ ਰੰਗ, ਸਣੇ ਬਾਂਸ, ਪਾੜਿਆ ਬਾਂਸ, ਉੱਤੇ ਜਿਹੜਾ ਆਪਣਾ ਨੈਟ ਦਿਸ ਰਿਹਾ, ਉਦੋਂ ਤੇ ਇਹਦੇ ਕਾਨਾ ਪਾਇਆ, ਕਾਈ ਪਾਈ ਵੀ ਆ, ਮਿੱਟੀ ਪਾਈ ਵੀ ਆ ਇਹਦੇ ਉੱਪਰ, ਠੀਕ ਆ।
ਹੂੰ ਹੂੰ ਹੂੰ
ਇਹ ਪੱਕਾ ਹੋਣ ਤੱਕ ਦਾ ਢਾਈ ਲੱਖ ਦਾ ਪ੍ਰੋਸੈਸ, ਇਹ ਪੱਕਾ ਨਹੀਂ ਕੀਤਾ ਸ਼ੈੱਡ ਉੱਪਰੋਂ।
ਅੱਛਾ, ਵੀ ਉੱਤੇ ਜੇ ਆਪਾਂ ਇਹਦੇ ਸੀਮੈਂਟ ਪਾ ਦਈਏ ਫਿਰ ਢਾਈ ਲੱਖ ਰੁਪਏ ਖਰਚਾ ਆਉਣਾ ਸੀ।
ਹੂੰ ਢਾਈ ਲੱਖ ਦੇ ਵਿੱਚ ਹੋ ਜਾਂਦਾ ਕੰਪਲੀਟ ਬਾਈ।
ਵੀ ਬਾਈ ਕਹਿੰਦਾ ਆਹ ਜਿਹੜਾ ਸ਼ੈੱਡ ਬਣਿਆ ਹੋਇਆ ਸਣੇ ਬਾਂਸ, ਸਣੇ ਲੋਹਾ, ਸਣੇ ਲੇਬਰ, ਸਣੇ ਸਾਰਾ ਮਿਸਤਰੀ ਦਾ ਖਰਚਾ ਤੇ ਪੱਕਾ ਹੋ ਉੱਤੇ ਸੀਮੈਂਟ ਪਾ ਕੇ ਢਾਈ ਲੱਖ ਰੁਪਈਆ ਛੱਤ ਦਾ ਖਰਚਾ ਆਇਆ।
ਹਾਂਜੀ, ਉਹਦੇ ਵਿੱਚ ਦੋ ਚੀਜ਼ਾਂ, ਮਿੱਟੀ ਤੇ ਸਮੀ ਸੀਮੈਂਟ ਮਾਲਕ ਦਾ ਹੁੰਦਾ।
ਹੂੰ ਹੂੰ ਤੇ ਮਿੱਟੀ ਤੇ ਸੀਮੈਂਟ ਮਾਲਕ ਦਾ ਹੋਊਗਾ।
ਹਾਂਜੀ,
ਤੇ ਬਾਈ ਸਕੁਅਰ ਫੁੱਟ ਕਿੰਨਾ ਬਹਿ ਗਿਆ ਫਿਰ ਸਣੇ ਲੋਹੇ ਦੇ ਇਹ?
ਆਪਾਂ ਸਕੁਅਰ ਫੁੱਟ ਕੱਢ ਦਿੰਨੇ ਆ ਬਾਈ, ਕਿਉਂਕਿ ਬਾਈ ਰੇ ਸਕੁਅਰ ਫੁੱਟ ਤਾਂ ਨਹੀਂ ਕੱਢ ਸਕੇ ਆਪਾਂ।
ਹੂੰ ਹੂੰ
ਹੁਣ ਰੇਟ ਲੋਹੇ ਦਾ ਥੱਲੇ ਡਿੱਗ ਪਿਆ, ਕਈ ਵਾਰੀ ਤਿੰਨ ਤਿੰਨ ਮਹੀਨੇ ਬੁੱਕ ਰਹਿੰਦੇ ਕੰਮ, ਸੱਤਰ ਰੁਪਈਏ ਵੀ ਰੇਟ ਲੈ ਕੇ ਪਾਇਆ ਵਾ ਜੋਤੀ ਦਾ ਜਿਹੜਾ ਸੱਤਰ ਬਹੱਤਰ ਰੁਪਈਏ ਰੇਟ ਰਹਿੰਦਾ।
ਹੂੰ ਹੂੰ
ਹੁਣ ਰੇਟ ਥੋੜਾ ਮਾੜਾ ਮੋਟਾ ਅਪ ਡਾਊਨ, ਰੇਟ ਦੀ ਆਪਾਂ ਕੰਪੈਰੀਜ਼ਨ ਨਹੀਂ ਕਰ ਸਕਦੇ, ਠੀਕ ਹੈ।
ਠੀਕ ਹੈ।
ਰੇਟ ਤੈਨੂੰ ਆਈਡੀਆ ਲਾ ਕੇ ਦੱਸ ਦਿੰਦਾ ਕਿੰਨੇ ਰੁਪਈਏ ਸਕੁਅਰ ਫੁੱਟ ਬੈਠਾ।
ਆਈਡੀਆ ਦੱਸ ਦੂ ਵੀ ਜੇ ਕਿਸੇ ਬੰਦੇ ਨੇ ਇਹੋ ਜਿਹੇ ਸ਼ੈੱਡ ਤਿਆਰ ਕਰਵਾਉਣੇ ਹੋਣ, ਕੰਟੈਕਟ ਨੰਬਰ ਤਾਂ ਆਪਾਂ ਤੁਹਾਨੂੰ ਬਾਈ ਦਾ ਦੇ ਦਾਂਗੇ।
ਹੂੰ ਹੂੰ
ਤੇ ਬਾਕੀ ਬਾਈ ਰਾਜਸਥਾਨ, ਹਰਿਆਣਾ, ਪੰਜਾਬ 'ਚ ਸ਼ੈੱਡ ਤਿਆਰ ਕਰਦੇ ਆ।
ਬਾਕੀ ਬਾਈ ਇਹ ਸ਼ੈੱਡ ਦਾ, ਬਾਕੀ ਇਹ ਸ਼ੈੱਡ ਦੀ ਆਪਾਂ ਗੱਲ ਕਰਦੇ ਸਕੁਅਰ ਫੁੱਟ ਦੀ, ਹਰ ਸ਼ੈੱਡ ਦੀ ਨਹੀਂ, ਕਿਉਂਕਿ ਹਰ ਸ਼ੈੱਡ ਦਾ ਏਰੀਆ ਵੱਖੋ ਵੱਖਰਾ
ਹੂੰ ਉਹ ਤਾਂ ਤੁਸੀਂ ਦੱਸਿਆ ਹੀ ਆ ਵੀ ਰੇਟ ਵੀ ਘਟਦਾ ਵੱਧਦਾ ਰਹਿੰਦਾ ਲੋਹੇ ਦਾ।
ਏਰੀਆ। ਜਦੋਂ ਆਪਾਂ ਥੱਲੇ ਪਿੱਲਰ ਲਾਉਣੇ ਆ, ਪੋਲ ਲਾਉਣੇ, ਉਹਦਾ ਏਰੀਆ ਵੱਖਰਾ,
ਨਹੀਂ, ਇਹਦੇ ਵਿੱਚ ਆਹ ਵੈਲਡਿੰਗ ਜਿਹੜਾ ਮਿਸਤਰੀ ਦਾ ਖਰਚਾ ਉਹ ਵੀ ਵਿੱਚ ਹੀ ਹੈ, ਵੈਲਡਰ ਦਾ ਵੀ।
ਵੈਲਡਰ ਦਾ ਹੀ ਵਿੱਚ ਆ।
ਅੱਛਾ, ਸਕੁਅਰ ਫੁੱਟ ਦੱਸ ਦਿਓ ਇੱਕ ਵਾਰੀ।
ਬਾਈ ਇਹਦੀ ਸਕੁਅਰ ਫੁੱਟ ਦੀ ਗੱਲ ਕਰਦੇ ਆ ਨਾ, ਜੇ ਇਹ ਇਸੇ ਕੰਮ ਦੀ ਗੱਲ ਕਰਦਾ, ਆ ਇਹ ਇਕੱਲੇ ਕੰਮ ਦੀ ਕਰਦਾ ਗੱਲ ਮੈਂ ਇਸ ਸ਼ੈੱਡ ਦੀ।
ਹੂੰ ਹੂੰ ਇਸ ਸ਼ੈੱਡ ਦੀ। ਹੂੰ
ਇਹ ਸ਼ੈੱਡ ਆਪਾਂ ਨੂੰ ਇੱਕ ਸੌ ਵੀਹ ਰੁਪਏ ਸਕੁਅਰ ਫੁੱਟ ਹੀ ਪਿਆ, ਚਾਦਰਾਂ ਦੇ ਰੇਟ ਦੇ ਬਰਾਬਰ ਪਿਆ, ਪਰ ਇਹਦੇ 'ਚ ਬਬਲ ਸ਼ੀਟ ਨਹੀਂ ਪਾਈ।
ਹੂੰ
ਹੁਣ ਜਿਹੜਾ ਬਬਲ ਸ਼ੀਟ ਪਾ ਕੇ ਆਪਾਂ ਸ਼ੈੱਡ ਪਾਉਣਾਗੇ, ਉਹ ਬਾਈ ਲਮਸਮ ਅਸੀਂ ਇੱਕ ਸੌ ਪੈਂਤੀ ਚਾਲੀ ਰੁਪਏ ਰੇਟ ਰੱਖਦੇ ਹੀ ਰੱਖਦੇ ਆ।
ਹੂੰ
ਇਹ ਸਕੁਅਰ ਫੁੱਟ ਦਾ ਰੇਟ ਆਪਾਂ ਦੱਸਿਆ ਹੋਇਆ।
ਠੀਕ ਹੈ, ਠੀਕ ਹੈ।
ਕਈ ਬੰਦੇ ਲੈਂਟਰ ਨਾਲ ਕਹਿੰਦੇ ਵੀ ਲੈਂਟਰ ਸਸਤਾ ਪੈਂਦਾ, ਉਹ ਗੱਲ ਵੱਖਰੀ ਆ, ਪਰ ਆਹ ਸ਼ੈੱਡ ਜੇ ਐਂ ਕੋਈ ਢਾਂਚਾ ਤਿਆਰ ਕਰਕੇ ਸ਼ੈੱਡ ਤਿਆਰ ਆਹ ਫੱਟਿਆਂ ਦੇ ਕਰਾਉਂਦਾ, ਉਹ ਇੱਕ ਸੌ ਵੀਹ ਰੁਪਏ ਸਕੁਅਰ ਫੁੱਟ ਸਾਡੇ ਨਾਲ ਕਰ ਸਕਦਾ, ਪਰ ਜਿਹਦੇ ਵਿੱਚ ਮਾਲਕ ਵੱਲੋਂ ਸੀਮੈਂਟ ਤੇ ਮਿੱਟੀ ਘਰ ਵਾਲੇ ਦੀ ਹੋਊਗੀ।
ਹੂੰ
ਦੋ ਚੀਜ਼ਾਂ ਘਰ ਵਾਲੇ ਦੀਆਂ ਹੈਗੀਆਂ ਇਹਦੇ ਵਿੱਚ, ਲੋਹਾ ਤੇ ਉੱਪਰ ਰੰਗ ਬਾਂਸ ਪਾੜਿਆ, ਸਾਰਾ ਕੁਝ ਸਾਡਾ ਹੁੰਦਾ।
ਠੀਕ ਹੈ। ਇਹੋ ਜਿਹੇ ਸ਼ੈੱਡ ਤਿਆਰ ਕਰਾਉਣ ਵਾਸਤੇ ਤੁਸੀਂ ਬਾਈ ਨਾਲ ਕਰ ਲਿਓ ਸੰਪਰਕ। ਇਹਨਾਂ ਦਾ ਕੰਮ ਕੀ ਹੈ? ਸਣੇ ਲੇਬਰ, ਸਣੇ ਮਿਸਤਰੀ, ਸਾਰਾ ਸਮਾਨ ਇਹ ਆਪ ਹੀ ਲੈ ਕੇ ਆਉਂਦੇ, ਤੁਸੀਂ ਕਰਨੀ ਉੱਕੀ ਪੁੱਕੀ ਗੱਲ। ਤੇ ਪੰਜਾਬ, ਹਰਿਆਣਾ, ਰਾਜਸਥਾਨ ਤਿੰਨੇ ਜਿਹੜੇ ਆਪਣੇ ਹੈਗੀਆਂ ਸਟੇਟਾਂ, ਇਹਨਾਂ ਦੇ ਵਿੱਚ ਇਹ ਕੰਮ ਕਰਦੇ ਆ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਆਪਾਂ। ਧੰਨਵਾਦ ਜੀ।